ਦੇਖੋ, ਪੱਤਰਕਾਰਾਂ ਦਾ ਜਿਹੜਾ ਮਸਲਾ ਹੈ ਨਾ, ਉਹ ਉੱਥੇ ਕੱਲ jalandhar ਦੇ ਵਿੱਚ ਬਹੁਤ ਇਹਨਾਂ ਨੇ ਬਦਤਮੀਜ਼ੀ ਕੀਤੀ ਹੈ ਮੁੰਡਿਆਂ ਦੇ ਨਾਲ ਪੁਲਿਸ ਨੇ। ਉਹਦੀ ਇੱਕ ਵੀਡੀਓ ਵੀ ਹੈਗੀ ਆ। ਇੱਕ ਮੁੰਡਾ ਜਿਹੜਾ ਉਹ ਸਾਡੀ ਟੀਮ 'ਚ ਹੀ ਕੰਮ ਕਰਦਾ ਹੈ, ਮਤਲਬ ਕਿ ਕਿਸੇ ਹੋਰ ਅਦਾਰੇ ਵਾਸਤੇ, ਤੇ ਮੁੰਡਾ ਬਹੁਤ ਲਾਇਕ ਆ, ਬੜਾ ਡੀਸੈਂਟ ਪੱਤਰਕਾਰ ਆ, ਨਵਾਂ ਉਹਦਾ ਕੈਰੀਅਰ ਆ।
ਜੀ।
ਮੈਂ ਨਹੀਂ ਸਮਝਦਾ ਕਿ ਉਹ ਕੋਈ ਗਲਤ ਕਿਸੇ ਨੂੰ ਵਿਹਾਰ ਕਰ ਸਕਦਾ ਜਾਂ ਜਿੰਨਾ ਕੁ ਮੈਂ ਜਾਣਦਾ।
ਜੀ।
ਤੇ ਜਿਸ ਤਰ੍ਹਾਂ ਉੱਥੇ ਪੱਤਰਕਾਰਾਂ ਦੇ ਨਾਲ ਹੋਇਆ, ਇੱਕ ਨੈਸ਼ਨਲ ਨਿਊਜ਼ਪੇਪਰ ਦਾ ਵੀ ਪੱਤਰਕਾਰ ਸੀਗਾ, ਉਹ ਮੈਂ ਵੀਡੀਓ 'ਚ ਸੁਣਿਆ। ਦਰਅਸਲ ਕੀ ਹੈ ਕਿ ਉੱਥੇ ਪ੍ਰੋਫੈਸਰ ਸਾਹਿਬ ਜਾਂ ਜਿਹੜੇ ਹੋਰ ਹੈਗੇ ਨੇ ਅਧਿਆਪਕ ਜਾਂ ਮਤਲਬ ਕਿ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਜਥੇਬੰਦਕ ਕਹਿ ਲਓ ਕਿ ਕੰਮ ਰੁਕੇ ਹੋਏ ਨੇ, ਜਿਹੜੇ ਸੰਘਰਸ਼ ਕਰਦੇ ਨੇ ਆਪਣੀਆਂ ਮੰਗਾਂ ਵਾਸਤੇ, ਉਹ ਉੱਥੇ ਦਬਾਅ ਪਾ ਰਹੇ ਨੇ ਕਿ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ ਜਾਂ ਧਰਨਾ ਦੇਵਾਂਗੇ, ਪ੍ਰਦਰਸ਼ਨ ਕਰਾਂਗੇ।
ਜੀ।
ਤਾਂ ਦੇਖੋ, ਉਹਦੇ 'ਚ ਕੀ ਆ ਕਿ ਹੁਣ ਜਿਸ ਤਰ੍ਹਾਂ ਦਾ ਉੱਥੇ ਮਾਹੌਲ ਬਣਿਆ ਪਿਆ, ਇਹ ਚਾਹੁੰਦੇ ਆ ਕਿ ਘਿਰਾਓ, ਧਰਨੇ, ਪ੍ਰਦਰਸ਼ਨ ਜਿਹੜੇ ਉਹ ਨਾ ਹੋਣ।
ਜੀ।
ਉਹ ਕਿਤੇ ਉਹ ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ, ਸ਼ਾਇਦ ਉਹਨਾਂ ਨੇ 1158 ਵਾਲਿਆਂ ਨੇ ਘਿਰਾਓ ਕਰਨਾ ਸੀਗਾ,
ਜੀ।
ਇਹਨਾਂ ਨੂੰ ਬੈਰੀਕੇਡਿੰਗ ਕਰਕੇ ਉਰੇ ਰੋਕ ਦਿੱਤਾ ਰਿਪੋਰਟਿੰਗ ਤੋਂ। ਤੇ ਫਿਰ ਬਾਅਦ ਦੇ ਵਿੱਚ ਹੋਇਆ ਕੀ ਆ ਕਿ ਇਹ ਜਦੋਂ ਮਤਲਬ ਕਿ ਅੱਗੇ ਜਾਣਾ ਲੋਚ ਰਹੇ ਸੀਗੇ, ਕਹਿ ਰਹੇ ਸੀਗੇ ਕਿ ਭਾਈ ਸਾਨੂੰ ਅੱਗੇ ਭੇਜੋ ਜਾਂ ਕੋਈ ਦਿਖਾਓ ਕਿ ਤੁਹਾਡੇ ਕੋਲ ਕੀ ਇਹ ਕੋਈ ਆਰਡਰ ਆਇਆ ਕਿ ਇਹ ਏਰੀਆ ਜਿਹੜਾ ਪਾਬੰਦੀਸ਼ੁਦਾ, ਇਹਦੇ 'ਚ ਰਿਪੋਰਟਿੰਗ ਨਹੀਂ ਹੋ ਸਕਦੀ, ਕੋਈ ਐਲਾਨ ਆਇਆ ਤੁਹਾਡੇ ਕੋਲੋਂ, ਤੁਹਾਡੇ ਵੱਲੋਂ।
ਜੀ। ਜੀ ਜੀ।
ਬਸ ਇੱਥੋਂ ਖੇਬੜਦੇ ਖੇਬੜਦੇ ਇਹਨਾਂ ਦੇ ਮੋਬਾਈਲ ਖੋਹ ਲਏ ਜਾਂਦੇ ਆ, ਕਿਉਂਕਿ ਉਹ ਜਿਹੜੇ ਹੈਗੇ ਸੀ ਧਰਨਾਕਾਰੀ, ਉਹਨਾਂ ਨੂੰ ਇਹਨਾਂ ਨੇ ਕੱਲ ਖਿੱਚ ਧੂ ਕੇ ਬੱਸਾਂ 'ਚ ਸੁੱਟਿਆ।
ਜੀ।
ਇੱਕ ਮੈਰੀਟੋਰੀਅਸ ਸਕੂਲ ਦੇ ਵਿੱਚੋਂ ਅਧਿਆਪਕ ਨੂੰ ਲੈ ਗਏ ਸੀ ਹਿਰਾਸਤ ਦੇ ਵਿੱਚ ਕੱਲ, ਹਿਸਾਬ ਲਾ ਲਓ, ਸਕੂਲ 'ਚੋਂ ਕੱਢ ਕੇ ਲੈ ਗਏ।
ਜੀ।
ਇੰਨਾ ਡਰੇ ਪਏ ਨੇ। ਉਸ ਤੋਂ ਬਾਅਦ ਕੀ ਆ ਕਿ ਚਲੋ ਮੋਬਾਈਲ ਵਗੈਰਾ ਜਿਹੜੇ ਦੇ ਦਿੱਤੇ ਚੇਤਾਵਨੀ ਕਰਕੇ, ਤਾਂ ਉਹ ਜਿਹੜਾ ਮੁੰਡਾ ਆ gurpreet, ਉਹਨੇ ਕਿਤੇ ਆਰਗੂਮੈਂਟ ਕੀਤੇ ਕਿ ਬਈ ਕੀ ਗੱਲ ਹੈ ਜੀ, ਸਾਡਾ ਅਧਿਕਾਰ ਨਹੀਂ ਹੈ ਕੁਛ ਇਸ ਤਰ੍ਹਾਂ।
ਜੀ।
ਤੇ ਉਹ ਜਿਹੜੀ ਬੀਬੀ ਆਈਪੀਐਸ ਸੀਗੀ ਕਿ ਸ਼ਾਇਦ ਉਹਨੇ ਆਈਪੀਐਸ ਦੱਸਿਆ ਮੈਨੂੰ, ਕਿ ਉਹ ਤਲਖੀ ਚ ਆ ਗਈ, ਉਹ ਵੀ ਤਲਖੀ ਚ ਆ ਗਈ, ਤੇ ਜਿਹੜੇ ਦੂਜੇ ਸੀ ਉਹਨਾਂ ਨੇ ਤਾਂ ਫਿਰ ਵੱਧ ਲੋਹੇ ਲਾਖੇ ਹੋ ਜਾਣਾ ਸੀਗਾ, ਸਿਰਫ ਇੰਨੀ ਗੱਲ ਤੇ ਕਿ ਕੀ ਸਾਡਾ ਅਧਿਕਾਰ ਨਹੀਂ ਹੈ।
ਜੀ।
ਮਤਲਬ ਕਿ ਉਹ ਸਿਖਾਉਣ ਲੱਗ ਪਈ ਬੀਬੀ ਕਿ ਪੱਤਰਕਾਰ ਹੋ ਤਾਂ ਆਹ ਨਹੀਂ ਕਰ ਸਕਦੇ, ਵਾਹ ਨਹੀਂ ਕਰ ਸਕਦੇ, ਆਖੇ ਤੁਸੀਂ ਮੁੱਖ ਮੰਤਰੀ ਦੀ ਰਿਹਾਇਸ਼ ਜਿਹੜੀ ਹੈ ਉਹਨੂੰ ਇਸ ਤਰ੍ਹਾਂ ਜਨਤਕ ਨਹੀਂ ਕਰ ਸਕਦੇ।
ਜੀ ਜੀ।
ਅਰੇ ਭਾਈ, ਉਹਨਾਂ ਨੇ ਤੇ ਆਉਣ ਤੋਂ ਪਹਿਲਾਂ ਹੀ ਕੋਠੀ ਦੀਆਂ ਤਸਵੀਰਾਂ ਪਾ ਦਿੱਤੀਆਂ ਸੀ, ਅਖਬਾਰਾਂ ਦੇ ਵਿੱਚ ਐਡਰੈਸ, ਕੋਠੀ ਨੰਬਰ ਛਪ ਚੁੱਕਾ ਸੀਗਾ।
ਹੂੰ ਹੂੰ ਹੂੰ
ਮਤਲਬ ਕਿ ਜਿਨ੍ਹਾਂ ਪੁਲਿਸ ਵਾਲਿਆਂ ਦਾ ਪੱਤਰਕਾਰ ਪੇਸ਼ੇ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਕੋਈ ਦੂਰ ਦਾ ਵਾਸਤਾ ਨਹੀਂ ਹੈ, ਉਹ ਉੱਥੇ ਕਹਿ ਲਓ ਕਿ ਪ੍ਰਿੰਸੀਪਲ ਬਣ ਗਿਆ, ਕਲਾਸ ਲਾ ਲਈ।
ਜੀ। ਹੂੰ ਹੂੰ ਹੂੰ
ਬਈ ਆ ਜਿਹੜਾ ਹੁਣ ਵਰਤਾਰਾ ਹੈ, ਤਾਂ ਉਹਦੇ ਵਿੱਚ ਕੀ ਹੈ ਕਿ ਉਸ ਤੋਂ ਬਾਅਦ ਇਹ ਮੁੰਡੇ ਨੂੰ ਅੱਧਾ ਘੰਟਾ ਗੱਡੀ 'ਚ ਪਾ ਕੇ ਉੱਥੇ ਘੁਮਾਉਂਦੇ ਰਹੇ।
ਜੀ।
ਮੁੱਖ ਮੰਤਰੀ ਦੀ ਰਿਹਾਇਸ਼ ਦੇ ਨੇੜੇ ਤੇੜੇ, ਤੇ ਬਹੁਤ ਜ਼ਿਆਦਾ ਜਲੀਲ ਕੀਤਾ।
ਜੀ ਜੀ
ਛੱਡਣ ਲੱਗੇ ਵੀ ਕੋਈ ਉੱਥੇ ਫਿਰ ਸੀਨੀਅਰ ਪੱਤਰਕਾਰ ਜਿਹੜੇ ਉੱਥੋਂ ਦੇ ਸੀਗੇ ਉਸ ਏਰੀਏ ਦੇ, ਤਾਂ ਉਹਨਾਂ ਨੇ ਆ ਕੇ ਬਈ ਉੱਥੇ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਵੀ ਜਦੋਂ ਮੋਬਾਈਲ ਦਿੱਤਾ, ਨਾਲ ਧਮਕਾਇਆ ਕਿ ਤੂੰ ਜੇ ਵੀਡੀਓ ਵਾਡੀਓ ਕਢਾ ਕੇ ਕਿਤੋਂ, ਵੈਸੇ ਤਾਂ ਡਿਲੀਟ ਕਰਵਾ ਦਿੱਤੀਆਂ ਹੋਣਗੀਆਂ, ਜੇ ਤੂੰ ਪੋਸਟ ਕਰਵਾਈ ਤੇ ਫਿਰ ਤੂੰ ਤੇ ਆਪਦੇ ਪਰਿਵਾਰ ਦਾ ਹਿਸਾਬ ਕਿਤਾਬ ਜਿਹੜਾ ਲਾ ਕੇ ਰੱਖਿਓ, ਲਓ ਕਰ ਲਓ ਗੱਲ।
ਜੀ ਹੂੰ ਜੀ। ਜੀ।
ਆਹ ਆਜ਼ਾਦੀ ਹੈ ਇਹਨਾਂ ਦੇ ਰਾਜ ਦੇ ਵਿੱਚ ਪੱਤਰਕਾਰਤਾ ਦੀ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੋਇਆ ਕਿ ਇਹਨਾਂ ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਉੱਥੇ ਕਸਾਈ ਵਾਲਾ ਕੰਮ ਕੀਤਾ, ਬਹੁਤ ਜ਼ਿਆਦਾ ਕਸ ਬਣਾਇਆ ਹੋਇਆ।
ਹੂੰ
ਮੇਰੇ ਖਿਆਲ ਦੇ ਨਾਲ ਦੇਖੋ, ਗੱਲ ਇਹ ਆ ਕਿ ਤੁਸੀਂ ਜਥੇਬੰਦੀਆਂ ਦੇ ਨਾਲ ਗੱਲਬਾਤ ਕਰੋ, ਜਥੇਬੰਦੀਆਂ ਨੂੰ ਜਾ ਕੇ ਭਰੋਸਾ ਦੇਵੋ ਕਿ ਭਾਈ ਆਹ ਸਮੱਸਿਆਵਾਂ ਨੇ, ਇਹਨਾਂ ਦਾ ਹੱਲ ਆਪਾਂ ਕੱਢ ਲਵਾਂਗੇ ਬੈਠ ਕੇ।
ਹੂੰ ਹੂੰ
ਹੁਣ ਪੱਤਰਕਾਰਾਂ ਨੇ ਤਾਂ ਦੇਖੋ ਜੋ ਚੀਜ਼ਾਂ ਨੇ ਉਹ ਰਿਪੋਰਟ ਕਰਨੀਆਂ ਹੀ ਆ, ਤੇ ਇਹ ਜਿਨ੍ਹਾਂ ਨੂੰ ਭੰਡਦੇ ਰਹੇ ਆ ਉਹਨਾਂ ਦੇ ਰਾਜ 'ਚ ਮੈਂ ਉਸ ਵੇਲੇ ਉੱਥੇ ਕੰਮ ਕਰਦਾ ਹੁੰਦਾ ਸੀਗਾ, ਅਕਾਲੀ ਦਲ ਦੀ ਸਰਕਾਰ ਜਦੋਂ ਚੱਲਦੀ ਸੀ, ਧਰਨਿਆਂ ਦਾ ਸੈਂਟਰ ਹੁੰਦਾ ਸੀ ਲੰਬੀ,
ਜੀ। ਹੂੰ ਹੂੰ ਜੀ।
ਧਰਨਿਆਂ ਦਾ ਸੈਂਟਰ ਲੰਬੀ ਹੁੰਦਾ ਸੀਗਾ। ਸਾਡੇ ਹੋਰ ਵੀ ਸਾਥੀ ਪੱਤਰਕਾਰ ਅੱਜ ਵੀ ਕੰਮ ਕਰਦੇ ਨੇ ਲੰਬੀ ਤੋਂ, ਤਾਂ ਉਹਨਾਂ ਨੂੰ ਪੁੱਛਿਓ ਕਿ ਬਹੁਤ ਸਾਰੀਆਂ ਐਸੀਆਂ ਪਰਿਸਥਿਤੀਆਂ ਬਣੀਆਂ ਜਦੋਂ ਲਾਠੀ ਚਾਰਜ ਹੋਏ, ਤਾਂ ਅਸੀਂ ਲਾਠੀ ਚਾਰਜ ਦੇ ਵਿੱਚ ਕਵਰੇਜ ਕਰਦੇ ਰਹੇ ਹਾਂ, ਕਵਰੇਜ ਕਰਦੇ ਰਹੇ ਅਗਲੇ ਦਿਨ, ਕਿਉਂਕਿ ਉਦੋਂ ਵੀਡੀਓਜ਼ ਨਹੀਂ ਸੀ ਬਣਦੀਆਂ।
ਹੂੰ ਜੀ। ਹੂੰ
ਇੱਕ ਵਾਰੀ ਇੱਕ ਸਾਡੇ ਸਾਥੀ ਦਾ ਕੈਮਰਾ ਖੋਹ ਲਿਆ ਗਿਆ ਸੀ ਡਾਂਗ ਮਾਰ ਕੇ ਲਾਠੀ ਚਾਰਜ ਵੇਲੇ।
ਜੀ। ਹੂੰ ਹੂੰ
ਪੱਤਰਕਾਰਾਂ ਨੇ ਇੰਨਾ ਦਬਾਅ ਬਣਾਇਆ ਸੀਗਾ ਕਿ ਮਤਲਬ ਕਿ ਉੱਚ ਪੱਧਰ ਦੇ ਅਧਿਕਾਰੀਆਂ ਨੂੰ ਮਿੰਨਤ ਕਰਕੇ ਉਹ ਕੈਮਰਾ ਦੇਣਾ ਪਿਆ ਸੀਗਾ।
ਹੂੰ
ਯਾਨੀ ਤੁਸੀਂ ਪੱਤਰਕਾਰ ਦੀ ਆਜ਼ਾਦੀ ਥੋੜ੍ਹੀ ਖੋਹ ਲਓਗੇ, ਤੁਸੀਂ ਆਪਣੇ ਸੁਧਾਰ ਕਰੋ। ਇਹ ਬਹੁਤ ਹੀ ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਵੇਂ ਅਥਾਰਟੇਰੀਅਨ ਰਾਜ ਚੱਲਦਾ ਹੈ ਨਾ, ਜਿਵੇਂ ਮਤਲਬ ਕਿ ਕੋਈ ਡਿਕਟੇਟਰਸ਼ਿਪ ਚੱਲਦੀ ਹੈ, ਉਸ ਤਰੀਕੇ ਦੀ ਇਹ ਜਿਹੜੀ ਕਾਰਕਰਦਗੀ ਹੈ ਨਾ, ਉਹ ਤੁਸੀਂ ਚਲੋ ਉਹ ਵੀਡੀਓ ਜਾਂਦਾ, ਫੋਟੋ ਜਾਂਦਾ, ਉਹ ਤੇ ਸ਼ਾਇਦ ਚਾਰ ਬੰਦੇ ਨੋਟਿਸ ਕਰਦੇ, ਪਰ ਜਿਹੜਾ ਤੁਸੀਂ ਆਹ ਕੰਮ ਕੀਤਾ ਇਹਨੂੰ ਕਿੰਨੇ ਬੰਦੇ ਨੋਟਿਸ ਕਰ ਰਹੇ ਨੇ, ਕਿੰਨੇ ਦੇਖ ਰਹੇ ਨੇ?
ਜੀ ਜੀ। ਹੂੰ ਹੂੰ ਜੀ। ਹੂੰ ਬਿਲਕੁਲ।
ਅੱਜ ਅਜੀਤ ਦੇ ਵਿੱਚ ਕਿੰਨੀਆਂ ਖਬਰਾਂ ਲੱਗੀਆਂ, ਬਾਕੀ ਤੇ ਚਲੋ ਤੁਹਾਡੇ ਆੜੀ ਆ, ਪਰ ਕਿਤੇ ਨਾ ਕਿਤੇ ਖਬਰ ਤੇ ਲੱਗਦੀ, ਉਹ ਜ਼ਿਆਦਾ ਵਾਇਰਲ ਹੁੰਦੀ ਹੈ।
ਜੀ ਜੀ ਜੀ।
ਜਿੰਨੀ ਘੱਟ ਖਬਰ ਲੱਗਦੀ ਆ, ਉਹ ਸੋਸ਼ਲ ਮੀਡੀਆ ਤੇ ਜਦੋਂ ਕੱਟ ਕੇ ਪਾਉਂਦੇ ਨੇ ਤੁਹਾਡੇ ਵਿਰੋਧੀ, ਉਹ ਜ਼ਿਆਦਾ ਵਾਇਰਲ ਹੋ ਜਾਂਦੀ ਹੈ।
ਹੂੰ ਬਿਲਕੁਲ। ਜੀ।
ਇਹ ਸੱਚ ਥੋੜ੍ਹੀ ਦੱਬਦੇ ਹੁੰਦੇ ਆ।
ਬਿਲਕੁਲ ਬਿਲਕੁਲ।
ਜੀ ਜੀ, ਆ ਮੈਨੂੰ ਲੱਗਦਾ ਕਾਲ ਵੀ ਆ ਰਹੀ ਆ, ਇੱਕ ਮਿੰਟ।
ਜੀ। ਮਨਦੀਪ ਸਿੰਘ ਜੀ।
ਹੈਲੋ,
ਹੈਲੋ।
ਹਾਂ ਹਾਂਜੀ ਹਾਂਜੀ gurpreet ਜੀ, ਆ ਲਓ ਮੁੰਡੇ ਦਾ ਫੋਨ ਵੀ ਆ ਗਿਆ।
ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ gurpreet ਵੀਰੇ, ਕੀ ਹਾਲ ਹੈ?
ਹਾਂਜੀ, ਚੜ੍ਹਦੀ ਕਲਾ ਜੀ, ਬਹੁਤ ਬਹੁਤ ਠੀਕ ਠਾਕ।
ਅੱਛਾ ਅੱਛਾ, ਠੀਕ ਹੈ, ਵੈਰੀ ਗੁੱਡ। ਤੇ ਬਈ ਕੱਲ ਕੀ ਹੋਇਆ ਸੰਖੇਪ ਦੇ ਵਿੱਚ ਮਾੜਾ ਜਿਹਾ ਦੱਸੋਗੇ?
ਜੀ, ਮੈਂ gurpreet ਸਿੰਘ, ਮੈਂ ਅਮਰੀਕਾ ਦੇ ਵਿੱਚ ਪੰਜਾਬੀ ਲੈਂਗੁਏਜ ਦੇ ਵਿੱਚ ਚੱਲਣ ਵਾਲੇ ਇੱਕ ਅਦਾਰੇ ਨਾਲ ਕੰਮ ਕਰਦਾ ਤੇ ਉਸੇ ਦੇ ਲਈ ਮੈਂ ਫ੍ਰੀਲਾਂਸਿੰਗ ਵੀ ਕਰਦਾ jalandhar ਤੋਂ।
ਜੀ।
ਤੇ ਅਸੀਂ ਕੱਲ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇਹਨਾਂ ਨੇ ਇੱਥੇ ਆਰਜ਼ੀ ਰਿਹਾਇਸ਼ ਬਣਾਈ ਹੈ jalandhar ਦੇ ਵਿੱਚ, ਕਹਿੰਦੇ jalandhar ਵੈਸਟ ਨੂੰ ਜਿੱਤਣਾ, ਤੇ ਦੂਸਰੀ ਗੱਲ ਨਾਲ ਕਹਿੰਦੇ ਨੇ ਕਿ ਮਾਝੇ ਵਾਲਿਆਂ ਨੂੰ ਤੇ ਦੁਆਬੇ ਵਾਲਿਆਂ ਨੂੰ ਸੌਖਾ ਕਰਨਾ, ਉਹਨਾਂ ਨੂੰ ਚੰਡੀਗੜ੍ਹ ਦੂਰ ਪੈਂਦਾ।
ਜੀ
ਤੇ ਉਹ ਕੋਠੀ ਦੇ ਬਾਹਰ ਹੋਣਾ ਸੀ ਧਰਨਾ, ਕਿਉਂਕਿ ਇਹਨਾਂ ਨੇ 1158 ਜਿਹੜੀ ਲਾਈਵ ਸਹਾਇਕ ਲਾਇਬ੍ਰੇਰੀਅਨ ਤੇ ਜਿਹੜੇ assistant professor ਨੇ ਉਹਨਾਂ ਦਾ ਫਰੰਟ ਹੈ, ਉਹਨਾਂ ਨੂੰ ਮੀਟਿੰਗ ਦੇ ਲਈ ਪਹਿਲਾਂ ਇਹ ਟਾਲਾ ਵੱਟਦੇ ਰਹੇ।
ਜੀ, ਪ੍ਰੋਫੈਸਰ
ਉਸ ਤੋਂ ਬਾਅਦ ਉਹਨਾਂ ਬੰਦਿਆਂ ਨਾਲ ਉਹਨਾਂ ਨੂੰ ਮੀਟਿੰਗ ਕਰਨ ਦੇ ਲਈ ਕਹਿੰਦੇ ਰਹੇ ਜਿਨ੍ਹਾਂ ਤੋਂ ਕੋਈ ਸੰਵਿਧਾਨਕ ਅਹੁਦਾ ਹੀ ਨਹੀਂ। ਉਹਨਾਂ ਦੇ ਵਿੱਚ ਮੈਂ ਤਿੰਨ ਲੋਕਾਂ ਦੇ ਨਾਮ ਤੁਹਾਨੂੰ ਦੱਸ ਦਿੰਦਾ।
ਜੀ।
ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਮਾਤਾ ਜੀ, ਇਹ ਕਹਿੰਦੇ ਨੇ ਕਿ ਮਾਤਾ ਜੀ ਨਾਲ ਮੀਟਿੰਗ ਕਰ ਲਓ, ਤੇ ਉਹਨਾਂ ਨਾਲ ਨਹੀਂ ਮੀਟਿੰਗ ਹੁੰਦੀ।
ਹੂੰ ਹੂੰ
ਉਹਨਾਂ ਨਾਲ ਵੀ ਉਹ ਮੰਨ ਗਏ, ਕਿਸੇ ਨਾਲ ਹੀ ਕਰਾ ਦਿਓ ਭਾਈ, ਸ਼ਾਇਦ ਉਹਨਾਂ ਦੇ ਦਬਾਅ ਨਾਲ ਹੀ ਕੰਮ ਹੋ ਜਾਵੇ।
ਜੀ।
ਉਹ ਮੰਨ ਗਏ, ਉਹਨਾਂ ਨਾਲ ਵੀ ਮੀਟਿੰਗ ਨਹੀਂ ਹੁੰਦੀ।
ਚਲ gurpreet ਭਾਈ, ਅਸੀਂ ਇਹ ਚੀਜ਼ ਕਰ ਚੁੱਕੇ ਹਾਂ ਕਿ ਉਹਨਾਂ ਨੂੰ ਚਲੋ ਧੱਕਾ ਮੁੱਕੀ ਜੋ ਹੋਈ ਆ, ਜੋ ਤੁਹਾਡੇ ਨਾਲ ਹੋਈ ਆ ਜੇ ਬਰੀਫ ਕਰ ਦਿਓ, ਕਿਉਂਕਿ ਅਸੀਂ ਲਾਈਵ ਪ੍ਰੋਗਰਾਮ 'ਚ ਹਾਂ ਇਸ ਵੇਲੇ।
ਫਿਰ ਕਹਿੰਦੇ ਮੁੱਖ ਜੀ, ਸਾਡੇ ਨਾਲ ਇਹੀ ਕੁਝ ਹੋਇਆ ਜੀ।
ਹਾਂਜੀ
ਤੁਸੀਂ ਵੈਸੇ ਮੈਂ ਸੁਣ ਰਿਹਾ ਸੀ, ਤੁਸੀਂ ਸਾਰੀ ਜਾਣਕਾਰੀ ਜੋ ਸਾਂਝੀ ਕੀਤੀ, ਇਸੇ ਤਰ੍ਹਾਂ ਬਿਲਕੁਲ ਅਸੀਂ ਉੱਥੇ ਪੱਤਰਕਾਰੀ ਕਰਨ ਦੇ ਲਈ ਪਹੁੰਚੇ, ਜਲਦਬਾਜ਼ੀ 'ਚ ਕੈਮਰਾ ਵੀ ਨਹੀਂ ਕੱਢਣ ਦਾ ਮੌਕਾ ਮਿਲਿਆ। ਅਸੀਂ ਜਿਵੇਂ ਹੀ ਫੋਨ ਲੈ ਕੇ ਲਾਗੇ ਜਾਣ ਲੱਗੇ, ਉਹਨਾਂ ਨੇ ਮੂਹਰੇ ਬੈਰੀਕੇਡ ਦਬਾ ਦਬ ਕਰ ਦਿੱਤੇ ਤੇ ਕੁਝ ਪੁਲਿਸ ਕਰਮੀ ਲਗਾਤਾਰ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕਰਨ ਲੱਗੇ, ਜੇ ਸਿੱਧੀ ਭਾਸ਼ਾ 'ਚ ਕਹੀਏ। ਉਹ ਤੁਸੀਂ ਵੀਡੀਓਜ਼ ਵੀ ਸਾਂਝੀਆਂ ਅਸੀਂ ਕੀਤੀਆਂ ਨੇ, ਦੇਖ ਸਕਦੇ ਹੋ।
ਜੀ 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 ਜੀ, ਮੈਂ ਦੇਖੀ ਹੈ।
ਉਹਦੇ ਵਿੱਚ ਉਹ ਲਗਾਤਾਰ ਕਹਿ ਰਹੇ ਨੇ ਕਿ ਤੁਸੀਂ ਬੰਦ ਕਰੋ, ਵੀਡੀਓ ਨਹੀਂ ਬਣਾ ਸਕਦੇ, ਇਹ ਪ੍ਰੋਹਿਬਿਟਡ ਏਰੀਆ ਇੱਕ ਤਰ੍ਹਾਂ ਦਾ, ਤੁਸੀਂ ਇੱਥੇ ਪੱਤਰਕਾਰੀ ਨਹੀਂ ਕਰ ਸਕਦੇ। ਅਸੀਂ ਉਹਨਾਂ ਨੂੰ ਕਹੀ ਜਾ ਰਹੇ ਹਾਂ ਕਿ ਅਸੀਂ ਆਪਣੀ ਡਿਊਟੀ ਪ੍ਰੈਕਟਿਸ ਕਰ ਰਹੇ ਹਾਂ, ਤੁਸੀਂ ਆਪਣੀ ਕਰ ਰਹੇ ਆ। ਇੰਨੇ ਨੂੰ ਜਦੋਂ ਅਣਮਨੁੱਖੀ ਤਸ਼ੱਦਦ ਕਰਦਿਆਂ 1158 ਤੇ ਵਿਹਲੇ ਹੋ ਜਾਂਦੇ ਨੇ, ਫਿਰ ਜਿਹੜੇ ਸੀਨੀਅਰ ਅਧਿਕਾਰੀ ਜਿਵੇਂ ਹੀ ਨਜ਼ਰ ਪਾਉਂਦੇ ਨੇ ਕਿ ਇੱਧਰ ਭਾਈ ਪੱਤਰਕਾਰੀ ਕਰੇ ਜਾਂਦੇ ਨੇ, ਰਿਕਾਰਡ ਕਰੀ ਜਾਂਦੇ ਨੇ ਸਾਰੀਆਂ ਚੀਜ਼ਾਂ, ਕਿਉਂਕਿ jalandhar ਵੈਸਟ ਤੇ ਦਾਅ ਤੇ ਲੱਗੀ ਹੋਈ ਹੈ ਇਸ ਸਮੇਂ ਸਾਰੀ।
ਤੁਸੀਂ ਉਹਨਾਂ ਨੂੰ ਕੁੱਟਦਿਆਂ ਦੀ ਰਿਕਾਰਡਿੰਗ ਕਰ ਲਈ ਸੀਗੀ ਜਦ ਉਹਨਾਂ ਨਾਲ ਧੱਕਾ ਮੁੱਕੀ ਹੋ ਰਹੀ ਸੀ?
ਜੀ, ਉਹਨਾਂ ਨੂੰ ਚੱਕ ਕੇ ਕਹਿ ਲਈਏ ਵੀ ਪਸ਼ੂਆਂ ਦੇ ਵਾਂਗ ਜਿਵੇਂ ਸਿੱਟੇ ਦਾ ਐ ਸਿੱਟ ਰਹੇ ਸੀ, ਉਹ ਰਿਕਾਰਡਿੰਗ ਹੋ ਗਈ ਸੀ।
ਓਕੇ
ਤੇ ਇਹੀ ਗੱਲ ਉਹਨਾਂ ਨੂੰ ਚੰਗੀ ਨਹੀਂ ਲੱਗੀ, ਉਹ ਭੱਜੇ ਆਉਂਦੇ ਨੇ।
ਜੀ।
ਸੀਨੀਅਰ ਅਫਸਰ ਜਿਹੜੇ ਨੇ, ਉਹਨਾਂ ਦੇ ਵਿੱਚ ਇੱਕ ਮਹਿਲਾ ਜਿਹੜੇ IPS ਅਫਸਰ ਸੀ ਉਹ ਵੀ ਸੀ, ਤੇ ਉਹ ਨੱਠੇ ਆਉਂਦੇ ਨੇ ਤੇ ਆਉਂਦੇ ਹੀ ਸਾਨੂੰ ਇਹ ਕਹਿੰਦੇ ਹੋਏ, ਇਹਨਾਂ ਤੋਂ ਫੜੋ, ਇਹਨਾਂ ਦੋਨਾਂ ਤੇ ਪਰਚੇ ਦਿਓ, ਇਹਨਾਂ ਦੇ ਫੋਨ ਖੋਵੋ, ਵੱਡੇ ਪੱਤਰਕਾਰ ਬਣੇ ਹੋਏ, ਸਾਡੇ ਤੋਂ ਆਉਂਦੇ ਹੀ ਫੋਨ ਖੋਹ ਲੈਂਦੇ ਨੇ।
ਹੂੰ
ਫਿਰ ਉਸ ਤੋਂ 5-7 ਮਿੰਟ ਹਾਲੇ ਟੱਪਦੇ ਨੇ, ਅਸੀਂ ਉੱਥੇ ਖੜੇ ਰਹੇ ਵੀ ਭਾਈ ਇਹਨਾਂ ਨੇ ਜੋ ਕਰਨਾ ਕਰ ਲੈਣ ਕਾਰਵਾਈ, ਫਿਰ ਮੋੜ ਦੇਣਗੇ ਫੋਨ। ਉਹ ਸਾਡੇ ਤੋਂ ਫੋਨ ਵਾਪਸ ਕਰਨ ਦੇ ਲਈ ਜਦੋਂ ਸਾਨੂੰ ਫੋਨ ਤਾਂ ਨਹੀਂ ਫੜਾਇਆ, ਹੱਥ 'ਚ ਹੀ ਫੜ ਕੇ ਕਹਿੰਦੇ ਨੇ ਕਿ ਲੌਕ ਖੋਲੋ ਫੋਨ, ਤੇ ਅਸੀਂ ਫੋਨ ਦਾ ਲੌਕ ਖੋਲ੍ਹਿਆ ਤੇ ਉਹ ਵੀਡੀਓਜ਼ ਦੇਖਦੇ ਨੇ, ਵੀਡੀਓ ਡਿਲੀਟ ਕਰਦੇ ਨੇ।
ਜੀ
ਉਸ ਤੋਂ ਬਾਅਦ ਕਹਿੰਦੇ ਨੇ ਕਿ ਜਿਹੜਾ ਦੂਸਰਾ ਮੇਰਾ ਸਾਥੀ ਸੀ, ਉਸ ਦਾ ਫੋਨ ਤਾਂ ਮੋੜ ਦਿੱਤਾ। ਮੈਨੂੰ ਕਹਿੰਦੇ ਨੇ ਕਿ ਤੁਸੀਂ ਆਪਣੇ ਜਿਹੜਾ ਰੀਸਾਈਕਲ ਬਿਨ ਹੁੰਦਾ, ਕਈ ਫੋਨਾਂ 'ਚ ਐਡਵਾਂਸ ਫੀਚਰ ਹੁੰਦੇ ਨੇ ਕਿ ਵੀਡੀਓ ਡਿਲੀਟ ਕਰਨ ਤੋਂ ਬਾਅਦ ਵੀ ਰਹਿ ਜਾਂਦੀ ਹੈ, ਕਹਿੰਦੇ ਉੱਥੋਂ ਡਿਲੀਟ ਕਰੋ। ਮੈਂ ਕਿਹਾ ਭਾਈ ਮੇਰੇ ਫੋਨ 'ਚ ਉਹ ਵਾਲਾ ਫੀਚਰ ਹੈ ਨਹੀਂਗਾ, ਵੀ ਤੁਸੀਂ ਤਸੱਲੀ ਕਰ ਲਓ। ਫੇਰ ਵੀ ਉਹ ਕਰਦੇ ਰਹੇ, ਕਰਦੇ ਰਹੇ, ਉਹਨਾਂ ਨੂੰ ਨਹੀਂ ਤਸੱਲੀ ਹੋਈ ਤਾਂ ਉਹਨਾਂ ਨੇ ਇਸ ਤਸੱਲੀ ਨਾ ਹੋਣ ਦੇ ਕਾਰਨ ਉਹਨਾਂ ਨੇ ਮੈਨੂੰ ਇੱਥੋਂ ਤੱਕ ਕਹਿਤਾ ਵੀ ਭਾਈ ਜੇ ਤੂੰ ਵੀਡੀਓ ਵੀ ਅਸੀਂ ਤਾਂ ਡਿਲੀਟ ਕਰਤੀ ਹੈ, ਜੇ ਤੂੰ ਫੇਰ ਵੀ ਰਿਕਵਰ ਕਰਕੇ ਵੀਡੀਓ ਪਾਉਂਦਾ ਤਾਂ ਤੇਰੇ ਤੇ ਪਰਚਾ ਕਰਾਂਗੇ, ਤੈਨੂੰ ਤੇ ਤੇਰੇ ਪਰਿਵਾਰ ਨੂੰ ਥਾਣੇ ਲਿਜਾ ਕੇ ਜਲੀਲ ਕਰੂੰਗਾ। ਇਹ
ਧਮਕੀਆਂ ਵੀ ਦਿੱਤੀਆਂ ਨੇ।
ਜੀ, ਸਿੱਧੀਆਂ ਧਮਕੀਆਂ ਉਹਨਾਂ ਨੇ ਉਂਗਲ ਕਰਕੇ ਦਿੱਤੀਆਂ ਨੇ, ਇੱਕ ਆਈਪੀਐਸ ਅਧਿਕਾਰੀ ਦੇ ਖੜੇ ਹੋ ਕੇ ਦਿੱਤੀਆਂ।
ਅੱਛਾ।
ਤੇ ਇਹ ਸਾਰੇ ਫਿਰ ਆਈਪੀਐਸ ਅਧਿਕਾਰੀ ਨੇ ਕਿਹਾ ਕਿ ਮੇਰਾ ਵੀ ਸਵਾਲ ਹੱਕ ਬਣਦਾ। ਮੈਂ ਉਹਨਾਂ ਨੂੰ ਸਵਾਲ ਕਰਦਾ, ਮੈਂ ਕਿਹਾ ਮੈਡਮ ਇੱਕ ਸਵਾਲ ਮੇਰਾ ਵੀ ਹੈ। ਕਹਿੰਦੇ ਜਲਦੀ ਪੁੱਛੋ। ਮੈਂ ਕਿਹਾ ਜੀ ਕੀ ਇਹ ਕ੍ਰਾਈਮ ਕਮਿਟ ਕੀਤਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਭਾਈ ਸਾਹਿਬ ਗੱਲ ਕਰ ਰਹੇ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਹਾਂ ਕ੍ਰਾਈਮ ਹੈ, ਇਹ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਸੀਕ੍ਰੇਸੀ ਹੈ।
ਤੁਹਾਡੀ ਆਵਾਜ਼ ਟੁੱਟ ਰਹੀ ਹੈ, ਹੈੱਡਫੋਨ ਮਾੜਾ ਜਿਹਾ ਪ੍ਰੋਪਰ ਲਾਓ।
ਤੇ ਅਗਲੀ ਗੱਲ ਉਹਨਾਂ ਨੇ ਕੋਈ ਨਹੀਂ ਸੁਣੀ, ਚੱਕ ਕੇ ਗੱਡੀ 'ਚ ਸਿੱਟ ਲੈਂਦੇ ਨੇ।
gurpreet ਬਾਈ, ਮੈਂ ਤੁਹਾਨੂੰ ਰੋਕਣਾ ਚਾਹੁੰਦਾ, ਤੁਹਾਡੀ ਆਵਾਜ਼ ਘਟ ਗਈ ਹੈ।
ਅੱਧਾ ਘੰਟਾ ਪੂਰੇ ਹੋ ਕੇ ਘੁਮਾਉਂਦੇ ਨੇ ਭਗਵੰਤ ਮਾਨ ਸਾਹਿਬ ਦੀ ਰਿਹਾਇਸ਼ ਹੈ ਤਾਂ ਨਾਲੇ ਗੱਡੀ।
ਚਲੋ ਚਲੋ gurpreet ਜੀ, ਠੀਕ ਹੈ, ਬਾਕੀ ਗੱਲ ਮੈਂ ਕਰ ਲੈਣਾ, ਤੁਹਾਡੀ ਆਵਾਜ਼ ਕੱਟਦੀ ਹੈ ਤੇ ਕੋਈ ਗੱਲ ਨਹੀਂ।
ਜੀ
ਤੁਸੀਂ ਸ਼ਿਕਾਇਤ ਵਗੈਰਾ ਦਿੱਤੀ ਹੈ ਹੁਣ ਕੋਈ ਇਸ ਸੰਬੰਧੀ?
ਜੀ ਨਹੀਂ, ਸ਼ਿਕਾਇਤ ਅਸੀਂ ਨਹੀਂ ਦਿੱਤੀ, ਪਰ ਅਸੀਂ ਆਪਣੇ ਮੀਡੀਆ ਪਰ ਸਾਥੀਆਂ ਤੱਕ ਇਹ ਗੱਲ ਪਹੁੰਚਾਈ, ਜਥੇਬੰਦੀਆਂ ਤੱਕ, ਮੀਡੀਆ ਦੀਆਂ ਜਿਹੜੀਆਂ ਐਸੋਸੀਏਸ਼ਨਸ ਨੇ ਉਹਨਾਂ ਤੱਕ ਗੱਲ ਪਹੁੰਚਾਈ ਹੈ, ਤੇ ਤਾਂ ਕਿ ਅਸੀਂ ਅੱਗੇ ਤੋਂ ਇਹ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਆਵਾਜ਼ ਨਾ ਦਬਾ ਸਕਣ।
ਜੀ ਜੀ
ਅੱਜ ਇੱਕ ਨਾਲ ਹੋਇਆ, ਕੱਲ ਨੂੰ ਹੋਰਾਂ ਨਾਲ ਵੀ ਹੋ ਸਕਦਾ ਹੈ।
ਜੀ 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 ਠੀਕ ਹੈ ਜੀ gurpreet ਜੀ, ਮਿਹਰਬਾਨੀ, thank you.
ਜੀ, ਬਹੁਤ।
ਆ ਲਓ ਜੀ, ਆ ਤੁਹਾਡੇ ਸਾਹਮਣੇ ਦੇਖ ਲਓ ਪੱਤਰਕਾਰ ਮੁੰਡਾ ਤੇ ਕਿਵੇਂ ਜਲੀਲ ਕੀਤਾ ਗਿਆ।
ਹੂੰ।
ਤਾਂ ਖੈਰ ਆ ਸੂਰਤ ਹਾਲ ਹੈ ਤੇ ਇਹ ਅਸੀਂ ਪਤਾ ਨਹੀਂ ਕਿਹੜੇ ਮੁਲਕ 'ਚ ਰਹੀ ਜਾਂਦੇ ਆ।
ਜੀ ਜੀ ਜੀ। ਹੂੰ।
ਇੱਕ ਪਾਸੇ ਇਹ ਉਹਨਾਂ ਨੂੰ ਕੁੱਦ-ਕੁੱਦ ਕੇ ਪੈਂਦੇ ਆ ਕਿ ਇਹ ਡਿਕਟੇਟਰ ਬਣੇ ਪਏ ਆ ਜੀ, ਇਹ ਏਜੰਸੀਆਂ ਦੀ ਮਿਸਯੂਜ਼ਿੰਗ ਕਰਦੇ ਆ, ਤਾਂ ਤੁਸੀਂ ਪੁਲਿਸ ਤੋਂ ਕਿਹੜੇ ਕੰਮ ਲੈਣ ਡਏ ਜੀ?
ਜੀ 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 ਜੀ।
ਜੀ ਜੀ, ਕਰੋ ਗੱਲ ਜੀ।
ਜੀ ਸਤਵੰਤ ਸੰਘਾ ਜੀ, ਕੰਟਰੀਬਿਊਸ਼ਨ ਲਈ ਸ਼ੁਕਰੀਆ ਜੀ।